Sarbjit sangrurvi ਦੀ ਕਵਿਤਾ ਰੱਖੀ ਰੱਬਾ। ਆਪਣਾ ਘਰ ਹੀ ਹੈ ਆਪਣਾ ਹੁੰਦਾ, ਹੋਵੇ ਭਾਵੇਂ ਛੋਟਾ। ਰੱਖੀ ਰੱਬਾ ਸਲਾਮਤ ਸਭ ਨੂੰ, ਹੋਵੇ ਭਾਵੇਂ ਕਿੰਨਾ ਵੀ ਖੋਟਾ। ਜਲਦੀ ਹਾਲਾਤ ਸੁਧਰਨੇ ਜਾਣੇ, ਜਲਦੀ ਹਾਲਾਤ ਸੁਧਰਨੇ ਜਾਣੇ, ਆਉਣੇ ਨੇ ਦਿਨ ਚੰਗੇ। ਰੱਬਾ ਰੱਖੀ ਸਭ ਨੂੰ ਸਲਾਮਤ, ਰਹਿਣ ਤੇਰੇ ਰੰਗੀ ਰੰਗੇ, ਰਹਿਣ ਤੇਰੇ ਰੰਗੀ ਰੰਗੇ। ਰੱਖੀ ਰੱਬਾ ਸਭ ਨੂੰ ਸਲਾਮਤ, ਨਾ ਰਹੇ ਕਿਸੇ ਨੂੰ ਟੋਟਾ। ਕਾਰੋਬਾਰ ਵਿੱਚ ਬਰਕਤ ਪਾਵੀਂ, ਛੋਟਾ ਹੋਵੇ ਜਾਂ ਮੋਟਾ। ਰੱਖੀ ਰੱਬਾ ਸਭ ਨੂੰ ਸਲਾਮਤ, ਨਾ ਰਹੇ ਕਿਸੇ ਨੂੰ ਟੋਟਾ। ਕਾਰੋਬਾਰ ਵਿੱਚ ਬਰਕਤ ਪਾਵੀਂ, ਛੋਟਾ ਹੋਵੇ ਜਾਂ ਮੋਟਾ। ਰੱਖੀ ਰੱਬਾ ਸਭ ਨੂੰ ਸਲਾਮਤ, ਨਾ ਦੁੱਖ ਨੇੜੇ ਆਵੇ। ਕੋਈ ਨਾ ਰੱਬਾ ਭੁੱਖਾ ਸੋਵੇ, ਪੇਟ ਭਰ ਪਿਆ ਖਾਵੇ, ਪੇਟ ਭਰ ਪਿਆ ਖਾਵੇ।